ਸਤਿ ਸ੍ਰੀ ਅਕਾਲ ਜੀ, Punjabi Virsa Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਲੱਗਿਆ ਹੋਇਆ ਸੀ ਆਪਣੇ ਜਿਹੜੀ ਆਪਾਂ ਨੇ ਮੱਕੀ ਬੀਜੀ ਦੀ, ਉਹਦੇ ਕੋਏ ਚੜਾਉਣ ਲੱਗਿਆ ਹੋਇਆ। ਸੋ ਆਹ ਦੇਖੋ ਜੀ, ਜਿਵੇਂ ਆਹ ਖਾਲੀਆਂ ਭਰੀਆਂ ਹੋਈਆਂ ਨੇ ਵਿੱਚ, ਇਹ ਵੀ ਕੱਢਦਾ ਨਾਲ ਦੀ ਨਾਲ। ਆਹ ਦੇਖੋ, ਆਹ ਕਹੀ ਪਈ ਆਪਣੀ। ਆਹ ਦੇਖੋ, ਕੱਲੀ ਕੱਲੀ ਵੱਟ ਖਾਲੀ ਗਈ ਵਿੱਚੋਂ ਖਾਲੀ। ਤੇ ਆਹ ਬਣਾਏ ਨੇ ਕਿਆਰੇ ਜੀ, ਇੱਧਰ ਨੂੰ ਕਿਆਰੇ ਬਣਾਤੇ, ਆਹ ਵੱਟ ਬਣਾਤੀ। ਇਸ ਤਰ੍ਹਾਂ ਉਹ ਬਣਾਈਆਂ ਨੇ ਪਰੇ, ਤੇ ਉੱਧਰਲੇ ਪਰਲੇ ਪਾਸੇ ਹੀ ਬਣਾਤੀਆਂ। ਆਹ ਰਹਿ ਗਈ ਸਾਈਡ, ਅੱਧਾ ਕਿੱਲਾ ਹੋਰ ਰਹਿ ਗਿਆ ਜੀ। ਉੱਪਰੋਂ ਮੀਂਹ ਵੀ ਆ ਗਿਆ, ਸੋ ਛੇਤੀ ਛੇਤੀ ਆਪਾਂ ਨਿਬੇੜ ਦਈਏ ਕੰਮ। ਜੇ ਗਿੱਲੇ ਹੋ ਗਏ ਫਿਰ ਖੇਤ ਆਪਣੇ ਗਿੱਲੇ ਹੋ ਗਏ, ਫੇਰ ਵੱਟ ਔਖੀ ਬਣੂਗੀ। ਇਸ ਕਰਕੇ ਸੁੱਕੇ ਜੇ ਬਣ ਜਵੇ ਤਾਂ ਵਧੀਆ, ਪਹਿਲਾਂ ਪਹਿਲਾਂ ਮੀਂਹ ਤੋਂ। ਲੱਗਿਆ ਹੋਇਆ ਜੀ। ਆਹ ਬਣਾਉਂਦੇ ਹਾਂ ਕਿਆਰੀ ਇੱਥੇ। ਦੇਖੋ, ਇਸ ਤਰ੍ਹਾਂ ਅੱਟਣ ਪੈ ਜਾਂਦੇ ਨੇ ਹੱਥਾਂ ਤੇ। ਕਹੀ ਚਲਾਉਣੀ ਕਿਹੜਾ ਸੌਖੀ ਆ, ਅੱਟਣ ਪਾ ਦਿੰਦੀ ਆ। ਉਹ ਇੱਥੇ ਦੇਖੋ, ਇਹ ਛਾਲੇ ਹੋ ਗਏ ਹੱਥਾਂ ਤੇ। ਚਲੋ ਜੀ, ਫਿਰ ਚੜਾਉਂਦੇ ਆ, ਤੁਹਾਨੂੰ ਵੀ ਦਿਖਾਉਂਦੇ ਆ।
ਸੋ ਇਸ ਤਰ੍ਹਾਂ ਆਪਾਂ ਬਣਾ ਰਹੇ ਹਾਂ ਕਿਆਰੀਆਂ। ਬੜੀ ਮਿਹਨਤ ਦਾ ਕੰਮ ਆ ਜੀ ਇਹ। ਫੇਰ ਇੱਥੇ ਸਾਈਡਾਂ ਤੇ ਇਹਦੇ ਮੱਕੀ ਦੇ ਬੀਜ ਲਾਵਾਂਗੇ। ਸੋ ਪਹਿਲਾਂ ਆਪਾਂ ਨੇ ਤੁਹਾਨੂੰ ਦਿਖਾਤਾ ਸੀ ਵੀ ਕਿਹੜਾ ਬੀਜ ਬੀਜਿਆ। ਸੋ ਅੱਜ ਲਾਉਣ ਲੱਗਿਆ ਸੀ ਕੋਏ। ਥੋੜਾ ਕੁ ਲੇਟ ਹੋ ਗਿਆ ਕੰਮ ਐਤਕੀ ਮੱਕੀ ਦਾ, ਬਿਜਾਈ ਦਾ ਕੰਮ, ਕਿਉਂਕਿ ਬੀਜ ਨਹੀਂ ਮਿਲਿਆ ਪਹਿਲਾਂ, ਹੁਣ ਆਏ ਨੇ ਬੀਜ, ਇਸ ਕਰਕੇ 15 ਦਿਨ ਲੇਟ ਹੋ ਗਿਆ ਕੰਮ। ਕਿਉਂ ਗਾਹਾਂ ਫਿਰ ਮੀਂਹ ਪੈਣ ਲੱਗ ਜਾਂਦੇ ਨੇ ਜਦ ਵੱਢਦੇ ਆ ਫਿਰ, ਤਾਂ ਔਖਾ ਹੋ ਜਾਂਦਾ।
ਸੋ ਕੀ ਕੀਤਾ ਜਾਵੇ, ਮਜਬੂਰੀ ਸੀ, ਇਸ ਕਰਕੇ ਬੀਜ ਮਿਲਿਆ ਨਹੀਂਗਾ, ਬੀਜ ਨਹੀਂ ਹੋਈ। ਸੋ ਹੁਣ ਬੀਜ ਮਿਲਿਆ, ਹੁਣ ਬੀਜੀ ਆ ਤੇ ਅੱਜ ਜੀ ਚੜਾਉਣ ਲੱਗਿਆ ਵੱਟਾਂ ਜੀ ਆਹ। ਸੋ ਇੱਧਰ ਗੁਆਂਢੀਆਂ ਨੇ ਵੀ ਹੁਣੇ ਬੀਜੀ ਆ ਸਾਡੇ ਨਾਲ ਦੇ। ਚਲੋ ਜੀ, ਚੜਾ ਦਈਏ ਫਿਰ ਵੱਟਾਂ। ਅੱਜ ਦਾ ਕਾਰੋਬਾਰ ਤੁਹਾਨੂੰ ਦਿਖਾ ਦਈਏ ਕੀ ਕਰਦੇ ਆ। ਉਹ ਅੱਜ ਦਾ ਖੇਤੀਬਾੜੀ ਦਾ ਕੰਮਕਾਰ ਆਪਣਾ ਇਹੀ ਸੀ। ਸੋ ਆਉਣ ਵਾਲੇ ਵਲੌਗ ਵਿੱਚ ਤੁਹਾਨੂੰ ਹੋਰ ਕੋਈ ਦਿਖਾਵਾਂਗਾ ਕੰਮਕਾਰ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਜੀ, ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਕੰਮਕਾਰ ਲੈ ਕੇ ਤੁਹਾਨੂੰ ਦਿਖਾਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।